ਜੋ ਅੱਜ ਦੀ ਵੀਡੀਓ ਬਣਾ ਰਹੇ ਆ, ਜੋ ਅੱਜ ਦਾ ਮੁੱਦਾ ਗਾ, ਉਹ ਹੈਗਾ ਜਿਹੜਾ ਪ੍ਰਕਾਸ਼ ਸਿੰਘ ਬਾਦਲ ਆ, ਜਿਹੜਾ ਇਸ ਜਹਾਨ ਤੋਂ ਤੁਰ ਗਿਆ ਪਾਪ ਕਮਾ ਕੇ, ਉਹਦੀ ਗੱਲਬਾਤ ਕਰਾਂਗੇ। ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ। ਗੱਲ ਕਰਾਂਗੇ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਕਿਵੇਂ ਜਿਹੜਾ ਕਿ ਕੱਲ੍ਹ ਨੂੰ ਨਵਾਂ ਸਾਲ ਚੜ੍ਹਨ ਵਾਲਾ, ਉਹਨੂੰ ਸ਼ਹੀਦ ਕੀਤਾ ਸੀ, ਉਹਦੇ ਬਾਬਤ ਵੀ ਗੱਲ ਕਰਾਂਗੇ। ਇਹਨਾਂ ਦੇ ਕਰਤੂਤਾਂ ਦੱਸਾਂਗੇ ਤੁਹਾਨੂੰ ਬਾਦਲ ਕੇ ਪਰਿਵਾਰ ਦੀਆਂ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜਰੂਰ ਲਿਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਆ ਉਸ ਬਾਦਲ ਪਰਿਵਾਰ ਦੀ। ਅੱਜ ਕਿਉਂ ਗੱਲ ਕਰਨੀ ਪਈ? ਕਿਉਂਕਿ 1 ਜਨਵਰੀ 1993 ਨੂੰ ਕੌਮ ਦਾ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਜਿਹੜਾ ਸ਼ਹੀਦ ਕੀਤਾ ਗਿਆ, ਕੋਹ ਕੋਹ ਕੇ ਉਹਨਾਂ ਨੂੰ ਜਿਹੜਾ ਇੱਕ ਬੁੱਚੜ ਅਫਸਰ ਆ ਸਵਰਨ ਘੋਟਣੇ ਵੱਲੋਂ ਜਿਹੜਾ ਉਹਨੂੰ ਸ਼ਹੀਦ ਕੀਤਾ ਗਿਆ। ਉਹਦੀ ਸ਼ਮੂਲੀਅਤ, ਉਹਦੇ ਵਿੱਚ ਭਾਈਵਾਲਤਾ ਇਹ ਦਰਸਾਉਂਦੀ ਆ ਕਿ ਜਿਹੜਾ ਪ੍ਰਕਾਸ਼ ਸਿੰਘ ਬਾਦਲ ਆ ਦੀ ਜਿਹੜੀ ਕਿ ਉਹਦੇ ਨਾਲ ਕਿਉਂ ਵਿਗੜੀ ਭਾਈ ਕੌਮ ਦੇ ਜਥੇਦਾਰ ਨਾਲ। ਕੌਮ ਦੇ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਜਦੋਂ ਫੜਿਆ, ਸਾਰਾ ਪਤਾ ਸੀ ਬਾਦਲ ਨੂੰ। ਜਦੋਂ ਚੱਕਿਆ ਗਿਆ ਅੱਜ ਦੇ ਦਿਨ 31 ਦਸੰਬਰ 1993 ਨੂੰ, ਦੂਸਰੇ ਦਿਨ ਦੂਜਾ ਸਾਲ ਚੜ੍ਹਦਾ, ਜਿਸ ਤਰ੍ਹਾਂ ਹੁਣ ਕੱਲ੍ਹ ਨੂੰ ਚੜ੍ਹਨਾ 1 ਜਨਵਰੀ 2026 ਚੜ੍ਹ ਜਾਣਾਗਾ 2026। ਤੇ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਨੇ ਘਟਨਾਵਾਂ ਵਾਪਰੀਆਂ, ਜਿਸ ਤਰ੍ਹਾਂ ਬਰਗਾੜੀ ਕਾਂਡ ਹੋਇਆ, ਬਹਿਬਲ ਕਲਾਂ ਗੋਲੀ ਕਾਂਡ ਹੋਇਆ ਤੇ ਬੜੇ ਬੜੇ ਸਾਕੇ ਹੋਏ, ਉਹ ਤੁਹਾਨੂੰ ਮੈਂ ਪਹਿਲਾਂ ਦੱਸਦਾ ਰਹਿਣਾ। ਭਾਈ ਗੁਰਦੇਵ ਸਿੰਘ ਕੌਂਕੇ ਨੂੰ 1 ਜਨਵਰੀ 1993 ਨੂੰ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ ਸੀ। ਇਹ ਦੱਸਿਆ ਜਾ ਰਿਹਾ ਕਿ ਪ੍ਰਕਾਸ਼ ਸਿੰਘ ਬਾਦਲ ਭਾਈ ਗੁਰਦੇਵ ਸਿੰਘ ਕੌਂਕੇ ਦਾ ਹਾਲ ਪੁੱਛ ਰਿਹਾ ਸੀ। ਉਹ ਹਾਲ ਇਹ ਨਹੀਂ ਪੁੱਛ ਰਿਹਾ ਸੀ ਕਿ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਜਾਂ ਛੱਡਿਆ ਜਾ ਰਿਹਾ, ਇਹ ਪੁੱਛ ਰਿਹਾ ਸੀ ਕਿ ਉਹਨੂੰ ਜਿਹੜਾ ਕਿ ਉਹਦੇ ਲਫ਼ਜ਼ਾਂ ਦੇ ਵਿੱਚ ਕਿ ਮਾਰ ਦਿੱਤਾ ਜਾਂ ਅਜੇ ਜਿਉਂਦਾ ਗਾ। ਇਹ ਦੱਸਿਆ ਜਾ ਰਿਹਾ ਕਿ ਉਸ ਸਮੇਂ ਦਾ ਜਿਹੜਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਆ, ਇਹਦੇ ਰਾਜ ਦੇ ਵਿੱਚ ਕੀ ਕੁਝ ਹੋਇਆ। ਤੇ ਪਹਿਲਾਂ ਤੁਹਾਨੂੰ ਮੈਂ ਇੱਕ ਦੋ ਵੀਡੀਓ ਸੁਣਾਉਣਾ ਤੇ ਫਿਰ ਅੱਗੇ ਗੱਲਬਾਤ ਕਰਦੇ ਆ।
30 ਸਾਲਾਂ ਦੀ ਸਿਆਸਤ ਆ ਜਿਹਨੇ ਬੇੜਾ ਗਰਕ ਕਰਤਾ ਪੰਥ ਦਾ, ਪੰਜਾਬ ਦਾ।
ਜੀ।
ਇੱਕ ਪਾਸੇ ਮਾਇਆਧਾਰੀ ਦੀ ਸਿਆਸਤ ਆ, ਉਹ ਅੱਜ ਵੀ ਕਹਿੰਦਾ ਸੁਖਬੀਰ, ਕਹਿੰਦਾ ਮੇਰੀ ਸਰਕਾਰ ਲਿਆਓ, ਜਿਵੇਂ ਪਹਿਲਾਂ ਕਰਦਾ ਰਿਹਾ ਉਸੇ ਤਰ੍ਹਾਂ ਕਰੂੰ। ਤੇ 30 ਸਾਲਾਂ ਦੀ ਸਿਆਸਤ ਆ।
ਤੁਹਾਨੂੰ ਇੱਕ ਵੀਡੀਓ ਮੈਂ ਹੋਰ ਵੀ ਸੁਣਾਉਂਗਾ। ਮੈਂ ਤੁਹਾਨੂੰ ਦੱਸਦਾ ਕਿ ਬੜੇ ਬਖੇੜੇ ਖੜੇ ਕੀਤੇ ਆ, ਬੜਾ ਜਿਹੜਾ ਕਿ ਜ਼ੁਲਮ ਕੀਤਾ ਇਸ ਬਾਦਲ ਜੁੰਡਲੀ ਨੇ।
ਜੇ ਆਪਾਂ ਗੱਲ ਕਰੀਏ, 78 ਤੋਂ ਲੈ ਕੇ ਗੱਲ ਕਰੀਏ ਤਾਂ ਅੱਜ ਤੱਕ ਜੋ ਘਾਣ ਜੋ ਬਾਦਲ ਕਰਕੇ ਗਿਆ ਸਿੱਖ ਕੌਮ ਦਾ, ਉਹ ਸ਼ਾਇਦ ਜਿਹੜਾ ਕਿ ਔਰੰਗਜ਼ੇਬ ਤੋਂ ਰਹਿ ਗਿਆ ਸੀ, ਇਹਨਾਂ ਨੇ ਪੂਰਾ ਕਰ ਦਿੱਤਾ। ਹੁਣ ਇਸ ਕਰਕੇ ਇਹਨਾਂ ਨੂੰ ਮਿਰਚਾਂ ਲੱਗਦੀਆਂ, ਇਸ ਕਰਕੇ ਇਹਨਾਂ ਦੇ ਚਲੂਣੇ ਲੜਦੇ ਆ ਕਿ ਸਾਨੂੰ ਐ ਕਿਉਂ ਕਹਿੰਦੇ ਆ ਕਿ ਭਾਈ ਤੁਸੀਂ ਜ਼ੁਲਮ ਕੀਤੇ ਆ, ਤੁਸੀਂ ਸਿੱਖਾਂ ਦੇ ਨਾਲ ਵਧੀਕੀਆਂ ਕੀਤੀਆਂ ਨੇ, ਤੁਸੀਂ ਕੌਮ ਦੇ ਜਥੇਦਾਰ ਨਹੀਂ ਛੱਡੇ, ਆਮ ਬੰਦਾ ਤਾਂ ਤੁਸੀਂ ਕੀ ਛੱਡਣਾ ਸੀ। ਇਸ ਕਰਕੇ ਜਿਹੜਾ ਕਿ ਤੁਹਾਨੂੰ ਮੈਂ ਇੱਕ ਅਗਲੀ ਵੀਡੀਓ ਸੁਣਾਉਣਾ, ਫਿਰ ਤੁਹਾਨੂੰ ਗੱਲਬਾਤ ਕਰਦੇ ਆ ਕਿ ਬਿਕਰਮ ਸਿੰਘ ਮਜੀਠੀਆ ਤੇ ਹੁਣ ਕੀ ਕਹਿੰਦਾ।
ਤੇ ਜਿਨ੍ਹਾਂ ਨੇ ਸਾਡੇ ਬੰਦੀ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ, ਜਿਨ੍ਹਾਂ ਦਾ ਰਾਜ ਰਿਹਾ ਕਿੰਨਾ ਲੰਮਾ ਸਮਾਂ, ਠੀਕ ਹੈ, ਜਿਨ੍ਹਾਂ ਨੇ ਸਾਡੇ ਬੰਦੀ ਸਿੰਘ ਆਪਦੀਆਂ ਕੁਰਸੀਆਂ ਦੀ ਖਾਤਰ ਬਾਹਰ ਨਹੀਂ ਆਉਣ ਦਿੱਤੇ, ਤੇ ਅੱਜ ਉਹੀ ਸਾਡੀ ਜਨਤਾ ਉਹਨਾਂ ਨੂੰ ਹੀ, ਉਹਨਾਂ ਬਾਦਲ ਲਾਣੇ ਨੂੰ ਹੀਰੋ ਬਣਾਉਣ ਤੇ ਲੱਗੀ ਹੋਈ ਆ। ਤੇ ਜਦੋਂ ਇਹੋ ਜਿਹੀਆਂ ਰੀਲਾਂ ਦੇਖਦੇ ਆ ਨਾ ਬਾਈ, ਦਿਲ ਤਾਂ ਦੁਖਦਾ ਹੈਗਾ। ਤੇ ਸਾਡੀ ਕੌਮ ਵੀ, ਸਾਡੇ ਲੋਕ ਵੀ ਛਿੱਤਰ ਖਾ ਕੇ ਭੁੱਲ ਜਾਂਦੇ ਆ। ਇਹਨਾਂ ਨੂੰ ਯਾਦ ਕਰਾਉਣਾ ਪੈਂਦਾ ਵੀ ਜਿਨ੍ਹਾਂ ਦੇ ਤੁਸੀਂ ਅੱਜ ਤਲਵੇ ਚੱਟਦੇ ਹੋ, ਜਿਨ੍ਹਾਂ ਨੂੰ ਹੀਰੋ ਬਣਾਉਣ ਤੇ ਲੱਗੇ ਹੋ ਨਾ, ਇਹਨਾਂ ਨੇ ਤੁਹਾਡੇ ਸਿਰਾਂ ਦੇ ਵਿੱਚ ਛਿੱਤਰ ਮਾਰੇ ਹੋਏ ਆ, ਤੁਸੀਂ ਕਿਉਂ ਭੁੱਲ ਜਾਂਦੇ ਹੋ?
ਸੁਣ ਲਈ ਭਰਾਵੋ ਵੀਡੀਓ। ਹੁਣ ਮੈਂ ਇਹ ਇਕੱਲਾ ਤਾਂ ਨਹੀਂ ਕਹਿ ਰਿਹਾ, ਇਹ ਗੱਲ ਹੁਣ ਸਾਰਾ ਜੱਗ ਕਹਿ ਰਿਹਾ। ਹੁਣ ਦੱਸੋ ਫਿਰ, ਜੇਕਰ ਇਹਨਾਂ ਨੂੰ ਚਲੂਣੇ ਲੜਦੇ ਆ, ਮਿਰਚਾਂ ਲੜਦੇ ਆ, ਤਾਂ ਲੜੀ ਜਾਣ ਦੇ। ਫਿਰ ਇਹਨਾਂ ਨੂੰ ਦੁੱਖ ਹੁੰਦਾ ਕਿ ਬਾਦਲ ਨੂੰ ਕਿਉਂ ਕਹਿ ਦਿੱਤਾ, ਫਲਾਣੇ ਨੂੰ ਕਿਉਂ ਕਹਿ ਦਿੱਤਾ ਕਿ ਭਾਈ ਤੁਸੀਂ ਪਾਪ ਕਮਾਏ ਆ। ਕਹਿੰਦੇ ਹੁੰਦੇ ਆ, ਪਾਪ ਕਮਾਵਦੇ ਆ ਤੇਰਾ ਕੋਈ ਨਾ ਬੇਲੀ ਰਾਮ। ਹੁਣ ਇਹਨਾਂ ਦਾ ਬੇਲੀ ਜਿਹੜਾ ਕੋਈ ਰਾਮ ਨਹੀਂ ਰਹਿਣਾ। ਉਸ ਪਰਮਾਤਮਾ ਨੇ ਜਿਹੜਾ ਇਹਨਾਂ ਦੀ ਮੱਤ ਮਾਰ ਦੇਣੀ ਆ, ਇਹਨਾਂ ਦਾ ਦਿਮਾਗ ਹਿੱਲਣਾਗਾ ਇਹਨਾਂ ਨੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਇਹਨਾਂ ਦੇ ਰਾਜ ਦੇ ਵਿੱਚ ਹੋਈਆਂ। ਜਿਹੜੇ ਰਾਜ ਦੇ ਵਿੱਚ ਪਰਜਾ ਸੁਖੀ ਨਾ ਹੋਵੇ, ਜਿਹਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਣ, ਗੀਤਾ ਦੀਆਂ ਹੋਣ, ਕੁਰਾਨ ਦੀਆਂ ਹੋਣ, ਚਾਹੇ ਕਿਸੇ ਵੀ ਧਰਮ ਦੀਆਂ ਜਿਹੜੇ ਕਿ ਗ੍ਰੰਥ ਦੀਆਂ ਬੇਅਦਬੀਆਂ ਹੋਣ, ਤੇ ਉਹ ਜਿਹੜਾ ਕਿ ਉਸ ਸਰਕਾਰ ਦਾ ਮੁੱਖ ਮੰਤਰੀ ਨੂੰ ਉਸੇ ਸਮੇਂ ਜਿਹੜਾ ਅਸਤੀਫਾ ਦੇਣਾ ਬਣਦਾ ਸੀ, ਪਰ ਇਹਨਾਂ ਨੇ ਨਹੀਂ ਦਿੱਤਾ। ਸਗੋਂ ਸਿੱਖਾਂ ਦੇ ਜ਼ਖਮਾਂ ਤੇ ਲੂਣ ਲਾਇਆ, ਸਿੱਖਾਂ ਦੇ ਜ਼ਖਮਾਂ ਤੇ ਮਿਰਚਾਂ ਲਾਈਆਂ। ਉਸ ਤੋਂ ਬਾਅਦ ਉਸ ਜਿਹਨੇ ਬੇਅਦਬੀਆਂ ਕੀਤੀਆਂ ਸੀ, ਜਿਹਨੇ ਕਰਵਾਈਆਂ ਸੀ, ਉਹ ਸੌਦਾ ਸਾਧ, ਉਹ ਬਲਾਤਕਾਰੀ ਸਾਧ, ਜਿਹੜਾ ਕਿ ਜਿਹਨੇ ਕਿਹਾ, ਪ੍ਰਦੀਪ ਕਲੇਰ ਦਾ ਬਿਆਨ ਆ, 64 ਦੇ ਬਿਆਨ ਦਰਜ ਕੀਤੇ ਆ। ਉਹਨੇ ਦੱਸਿਆ ਕਿ ਕਿਵੇਂ ਜਿਹੜਾ ਕਿ ਹਨੀਪ੍ਰੀਤ ਨੇ ਤੇ ਸੌਦਾ ਸਾਧ ਬਲਾਤਕਾਰੀ ਨੇ 40 ਮੈਂਬਰੀ ਕਮੇਟੀ ਬਣਾਈ ਤੇ ਫਿਰ ਉਹਨਾਂ ਨੂੰ ਕਿਹਾ ਕਿ ਤੁਸੀਂ ਜਾ ਕੇ ਫਲਾਨੇ ਫਲਾਨੇ ਥਾਂ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰੋ, ਤੇ ਉਹਨਾਂ ਨੇ ਕੀਤੀਆਂ ਬੇਅਦਬੀਆਂ।
ਤੇ ਉਹਨਾਂ ਨੇ ਪੋਸਟਰ ਲਾਏ, ਅੱਖਰ ਲਿਖੇ ਇਹੋ ਜਿਹੇ ਭੈੜੇ ਭੈੜੇ ਗੰਦੇ, ਗੁਰੂ ਗ੍ਰੰਥ ਸਾਹਿਬ ਦੇ ਪੱਤਰਿਆਂ ਤੇ ਕੰਧਾਂ ਦੇ ਨਾਲ ਚਿਪਕਾਏ ਗਏ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਥਾਂ ਥਾਂ ਤੇ ਬੇਅਦਬੀਆਂ ਹੋਈਆਂ, ਧਰਨੇ ਹੋਏ, ਮੁਜ਼ਾਹਰੇ ਹੋਏ। ਫਿਰ ਉਹਨਾਂ ਸਿੱਖਾਂ ਨੇ ਜਿਨ੍ਹਾਂ ਨੇ ਧਰਨੇ ਲਾਏ ਸੀ, ਜਿਨ੍ਹਾਂ ਨੇ ਕਿ ਰੋਸ ਵਜੋਂ ਮੁਜ਼ਾਹਰੇ ਕੀਤੇ ਸੀ, ਇਸੇ ਬਾਦਲ ਜੁੰਡਲੀ ਨੇ ਉਹਨਾਂ ਨੂੰ ਫਿਰ ਜੇਲ੍ਹਾਂ ਦੇ ਵਿੱਚ ਡੱਕਣਾ ਸ਼ੁਰੂ ਕਰ ਦਿੱਤਾ। 751 ਦੇ ਮਾਮਲੇ ਦੇ ਵਿੱਚ ਕਿਸੇ ਨੂੰ 6 ਮਹੀਨੇ ਦੀ ਕੈਦ, ਕਿਸੇ ਨੂੰ 2 ਸਾਲਾਂ ਦੀ ਕੈਦ, ਕਿਸੇ ਨੂੰ 3 ਮਹੀਨੇ ਦੀ ਕੈਦ, ਇਸ ਤਰ੍ਹਾਂ ਜਿਹੜੀ ਇਹਨਾਂ ਨੇ ਸਜ਼ਾ ਸੁਣਾਈ ਗਈ। ਤੇ ਉਸ ਤੋਂ ਬਾਅਦ ਫਿਰ ਉਸ ਸੌਦਾ ਸਾਧ ਨੂੰ ਦੀ ਫਿਲਮ ਚਲਾਈ ਗਈ। ਉਸ ਅਖੌਤੀ ਜਿਹੜਾ ਕਿ ਇਹ ਲਾਣਾ, ਇਹਨੇ ਫਿਲਮ ਚਲਾਈ। ਫਿਲਮ ਚਲਾਉਣ ਤੋਂ ਬਾਅਦ ਉਸ ਸੌਦੇ ਸਾਧ ਨੂੰ ਇਹਨਾਂ ਨੇ ਜਿਹੜਾ ਇੱਕ ਮਾਫੀਨਾਮਾ ਆਪਣੇ ਕੋਲੋਂ ਜਿਹੜਾ ਘੜਿਆ ਤੇ ਫਿਰ ਉਹਨੂੰ ਮਾਫੀ ਦਵਾਈ ਗਈ। ਫਿਰ ਸ਼੍ਰੋਮਣੀ ਕਮੇਟੀ, ਫਿਰ ਗੁਰੂ ਦੀ ਗੋਲਕ ਦੇ ਵਿੱਚੋਂ 91 92 ਲੱਖ ਦੇ ਜਿਹੜੇ ਇਸ਼ਤਿਹਾਰ ਛਪਾਏ ਗਏ, ਵੱਡੇ ਵੱਡੇ ਅਖਬਾਰਾਂ ਦੇ ਵਿੱਚ ਲੱਗੇ ਕਿ ਸੌਦਾ ਸਾਧ ਨੂੰ ਜਿਹੜਾ ਮਾਫ ਕੀਤਾ ਗਿਆ। ਜਾਣੀ ਕਿ ਇੰਨੇ ਗੁਨਾਹਾਂ ਤੋਂ ਬਾਅਦ, ਇੰਨੇ ਪਾਪ ਕਰਨ ਤੋਂ ਬਾਅਦ ਕਾਤਲ ਨੂੰ, ਬਲਾਤਕਾਰੀ ਨੂੰ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਨ ਵਾਲੇ ਨੂੰ ਜਿਹੜਾ ਕਿ ਮਾਫੀ ਦਿੱਤੀ ਗਈ। ਇਹਨਾਂ ਬਾਦਲਾਂ ਦਾ ਇਹ ਹਾਲ ਰਿਹਾ ਹੈਗਾ, ਪੁਸ਼ਤਪਨਾਹੀ ਕਰਦੇ ਰਹੇ ਤੇ ਉਹ ਗੰਦੀ ਸਿਆਸਤ ਨੇ ਜਿਹੜਾ, ਤੇ ਫਿਰ ਇੱਕ ਜੱਜ ਆਇਆ ਜਗਦੀਪ ਸਿੰਘ, ਤਾਂ ਉਸ ਸੀਬੀਆਈ ਕੋਰਟ ਵੱਲੋਂ ਜਿਹੜੀ ਉਸ ਸੌਦਾ ਸਾਧ ਨੂੰ ਸਜ਼ਾ ਸੁਣਾਈ ਜਾਂਦੀ ਆ। ਉਸ ਤੋਂ ਬਾਅਦ ਲਗਾਤਾਰ ਵਿਰੋਧ ਹੁੰਦਾ ਹੈਗਾ। ਇੱਕ ਘੜੀ ਉਹ ਸੀ ਬਾਦਲ ਦੇ ਘਰੋਂ ਬਾਹਰ ਨਹੀਂ ਨਿਕਲਦੇ ਸੀ। ਬਾਦਲ ਲਾਣਾ ਕੀ, ਬਾਦਲ ਦੇ ਵਰਕਰ ਆ, ਜਿੰਨਾ ਕਿ ਅਕਾਲੀ ਦਲ ਨਹੀਂ ਕਹਿ ਸਕਦੇ, ਉਹਨਾਂ ਦੇ ਵਰਕਰ ਅੰਦਰ ਵੜ ਕੇ ਬਹਿ ਗਏ ਸੀ, ਰੋਸ ਸੀ ਸਿੱਖਾਂ ਦੇ ਅੰਦਰ ਆ। ਫਿਰ 6 ਮਹੀਨੇ ਜਿਹੜਾ ਬਰਗਾੜੀ ਵਿੱਚ ਮੋਰਚਾ ਲੱਗਿਆ, ਮੋਰਚੇ ਦੇ ਵਿੱਚ ਵੀ ਬੰਦੇ ਤੁਹਾਨੂੰ ਪਤਾ ਕਿ ਕਿਵੇਂ ਉਹ ਮੋਰਚਾ ਚੁੱਕਿਆ ਗਿਆ, ਵੇਚੇ ਜਾਂਦੇ ਆ। ਇੱਥੇ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਬੜੇ ਬੜੇ ਜੱਜ ਵਿਕ ਜਾਂਦੇ ਆ, ਤਾਂ ਮੋਰਚਾ ਵੇਚਣ ਵਾਲੇ ਤੁਹਾਨੂੰ ਪਤਾ ਹੀ ਹੈ ਕਿ ਕੌਣ ਨੇ। ਇਸੇ ਬਾਦਲ ਨੇ ਫਿਰ ਭਾਈ ਮੈਂ ਉੱਥੇ ਹੀ ਗੱਲ ਲੈ ਕੇ ਆਉਣਾਗਾ, ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕਰਵਾਇਆ। ਇਹ ਸਰਬਜੀਤ ਸਿੰਘ ਘੁਮਾਣ ਦੀ ਕਿਤਾਬ ਵਿੱਚ ਵੀ ਆ, ਸਰਬਜੀਤ ਸਿੰਘ ਘੁਮਾਣ ਨੇ ਲੇਖ ਛਾਪਿਆ, ਉਹਦੇ ਵਿੱਚ ਦਰਸਾਇਆ ਗਿਆ ਕਿ ਕਿਵੇਂ ਕਿਵੇਂ ਬਾਦਲ ਦੀ ਸ਼ਮੂਲੀਅਤ ਰਹੀ, ਕਿਵੇਂ ਕਿਵੇਂ ਇਹਨਾਂ ਨੇ ਪਾਪ ਕਮਾਏ। ਫਿਰ ਹੁਣ ਰੋਂਦੇ ਆ, ਕਹਿੰਦੇ ਸਾਡਾ ਮਜੀਠੀਆ ਫੜ ਲਿਆ, ਸਾਡਾ ਫਲਾਨਾ ਫੜ ਲਿਆ। ਕੱਲਾ ਮਜੀਠੀਆ ਕੀ ਭਾਈ, ਤੁਸੀਂ ਪਾਪ ਕੱਲੇ ਮਜੀਠੀਏ ਨੂੰ ਕਿਉਂ ਰੋਂਦੇ ਆ? ਅਜੇ ਤਾਂ ਤੁਹਾਡਾ ਜਿਹੜਾ ਕਿ ਪ੍ਰਮਾਤਮਾ ਨੇ ਤੁਹਾਡੀ ਮੱਤ ਮਾਰਨੀ, ਅਜੇ ਤਾਂ ਤੁਹਾਡੇ ਨਾਲ ਹੋਣਾਗਾ, ਅਜੇ ਤਾਂ ਕੁਝ ਵੀ ਨਹੀਂ ਹੋਇਆਗਾ। ਅਜੇ ਤਾਂ ਆਉਣ ਵਾਲਾ ਵਕਤ ਦੱਸੂਗਾ ਕਿ ਕਿਵੇਂ ਤੁਹਾਨੂੰ ਕਿਵੇਂ ਕਿਵੇਂ ਬਰਬਾਦੀਆਂ ਹੁੰਦੀਆਂ ਨੇ। ਇਹ ਜੱਗ ਦੇਖੂਗਾ ਕਿ ਠੀਕ ਹੈ ਕਿ ਭਾਈ ਜੇ ਭਗਵੰਤ ਮਾਨ ਨੇ ਕਾਰਵਾਈ ਕਰਨੀ ਸੀ, 24 ਘੰਟਿਆਂ ਦਾ ਟਾਈਮ ਦਿੱਤਾ ਸੀ ਅਰਵਿੰਦ ਕੇਜਰੀਵਾਲ ਨੇ ਕਿ ਗੁਰੂ ਗ੍ਰੰਥ ਸਾਹਿਬ ਦੇ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਉਹਨਾਂ ਨੂੰ ਅਸੀਂ ਫਾਹੇ ਟੰਗਾਂਗੇ। ਪਰ ਦੁੱਖ ਦੀ ਗੱਲ ਆ, 4 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਅਜੇ ਤੱਕ ਕੋਈ ਜਿਹੜਾ ਦੋਸ਼ੀ ਆ ਕਿਸੇ ਨੂੰ ਫਾਹੇ ਟੰਗਿਆ ਨਹੀਂ ਗਿਆ, ਕਿਸੇ ਨੂੰ ਸਜ਼ਾਵਾਂ ਨਹੀਂ ਹੋਈਆਂ।
ਤੇ ਇਸ ਕਰਕੇ ਇਹਨਾਂ ਦਾ ਜਿਹੜਾ ਕਿ ਨਿੱਤ ਮਨੋਬਲ ਆ ਜਿਹੜਾ ਇਹਨਾਂ ਦਾ ਵੱਧਦਾ ਹੈਗਾ ਇਹਨਾਂ ਲੋਕਾਂ ਦਾ, ਜੇਕਰ ਉਹਨਾਂ ਨੂੰ ਨੱਥ ਪਾਈ ਜਾਂਦੀ, ਜਿਸ ਤਰ੍ਹਾਂ ਸੌਦੇ ਸਾਧ ਨੂੰ ਪਾਈ ਸੀ, ਜਿਸ ਤਰ੍ਹਾਂ ਹੁਣ ਬਿਕਰਮ ਸਿੰਘ ਮਜੀਠੀਏ ਨੂੰ ਪਾਈ ਆ, ਤੇ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਵੀ ਪੈ ਜਾਣੀ ਆ। ਤੇ ਪਤਾ ਨਹੀਂ ਕਿ 19 ਮੈਂਬਰ ਦੇ ਜਿਹੜੇ ਪਰਿਵਾਰ ਦੇ ਉਹ ਕਿਹੜੇ ਆ, ਬਾਦਲ ਪਰਿਵਾਰ ਦੇ ਕਿਹਨਾਂ ਦੀ ਸਾਂਝ ਸੀ ਜਿਹੜਾ ਮਜੀਠੀਆਂ ਦੇ ਨਾਲ ਆ। ਤੇ ਇਹਨਾਂ ਨੇ ਜਾਣੀ ਕਿ ਮੈਂ ਕਹਿਣ ਦਾ ਭਾਵ ਕਿ ਇਹਨਾਂ ਨੇ ਜ਼ੁਲਮ ਤੇ ਪਾਪ ਇੰਨੇ ਕਮਾਏ ਆ ਕਿ ਜਿਹੜਾ ਇਹਨਾਂ ਤੋਂ ਪਰਮਾਤਮਾ ਵੀ ਆਕੀ ਹੋਇਆ ਬੈਠਾ, ਉਹ ਵੀ ਕਹਿੰਦਾ ਸੀ ਇਹੋ ਜਿਹੇ ਦੁਸ਼ਮਣ, ਇਹੋ ਜਿਹੇ ਪਾਪੀ ਪੰਜਾਬ ਦੇ ਵਿੱਚ ਜਿਹੜੇ ਬੈਠੇ ਨੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਸਿਆਸਤਾਂ ਕੀਤੀਆਂ, ਤੇ ਅੱਜ ਭਾਈ ਉਹਨਾਂ ਦਾ ਮੈਂ ਤੁਹਾਨੂੰ ਦੱਸਦਾ ਕਿ ਹਾਸਲ ਹੋਣਾ ਮਾੜਾ ਗਾ, ਕਿਉਂਕਿ ਅੱਜ ਅਸੀਂ ਲੋਕ ਜਿਹੜਾ ਕਿ ਕੱਲ੍ਹ ਨੂੰ ਲੋਕ ਜਸ਼ਨ ਮਨਾਉਣਗੇ ਕਿ ਨਵਾਂ ਸਾਲ ਚੜ੍ਹਿਆ, ਪਰ ਉਸ ਦੂਸਰੇ ਪਾਸੇ ਉਹ ਕੌਮ ਦਾ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕਰਾਉਣ ਵਾਲੀ ਬਾਦਲ ਜੁੰਡਲੀ ਤੇ ਉਸ ਟਾਈਮ ਦਾ ਲਾਣਾ, ਤੇ ਹੁਣ ਸਾਨੂੰ ਸਬਕ ਸਿੱਖਣਾ ਜ਼ਰੂਰੀ ਚਾਹੀਦਾ, ਤੇ ਜਾਂ ਫਿਰ ਇਹਨਾਂ ਦੇ ਤਲਵੇ ਚੱਟਣੇ ਚਾਹੀਦੇ ਆ, ਜਿਹਦਾ ਤੁਹਾਨੂੰ ਮੈਂ ਇੱਕ ਵੀਡੀਓ ਸੁਣਾ ਕੇ ਹਟਿਆ।